ਨਾ ਆਪਾਂ ਬੱਚਾ ਲਿਆ ਕੇ ਆਂਦਾ ਸੀਗਾ ਜੀ ਬਠਿੰਡੇ ਕੋਲੇ ਪਿੰਡ ਕੋਟ ਭਾਰੇ ਤੋਂ। ਤੇ ਪਹਿਲਾਂ ਤਾਂ ਚਲੋ ਅਸੀਂ ਇਹਦਾ ਲੱਤ ਦਾ ਇਲਾਜ ਕਰਦੇ ਰਹੇ 2 ਦਿਨ, ਪਰ ਸਾਨੂੰ ਨਹੀਂ ਸੀ ਪਤਾ ਇਹਦੇ ਬਈ Toilet ਵਾਲੀ ਜਗ੍ਹਾ ਅੰਦਰ ਕੀੜੇ ਆ ਅੰਦਰ ਵਿੱਚ। ਤੇ ਉਹ ਤਾਂ ਅਸੀਂ ਅੱਜ ਬੁਖਾਰ ਚੈੱਕ ਕਰਨ ਲੱਗੇ ਤੇ ਹੁਣ ਵੇਖਿਆ, ਕਿਉਂਕਿ ਬਾਹਰ ਤਾਂ ਜਮਾਂ ਹੀ ਨਹੀਂ, ਮੰਨ ਕੇ ਚਲੋ ਤੁਸੀਂ ਦਿਖ ਰਹੇ। Toilet ਵਾਲੀ ਜਗ੍ਹਾ ਬਈ ਵਿੱਚ ਕੀੜੇ ਆ। ਹੁਣ ਇਹਨਾਂ ਦਾ ਕੀ ਕੀਤਾ ਜਾਵੇ? ਹੁਣ ਆਪਰੇਸ਼ਨ ਦਾ ਜਾਂ ਕੋਈ ਹੋ ਸਕਦਾ ਹਨਾ, ਤਾਂ ਜੇ ਕੋਈ ਭੈਣ ਭਰਾ ਕਰਵਾ ਕੇ ਦੇ ਸਕਦਾ ਇਹਦਾ, ਤਾਂ ਬਾਈ ਸਾਡੇ ਨਾਲ ਸੰਪਰਕ ਕਰ ਲੈ। ਸਾਡੀ ਤਾਂ ਇੰਨੀ ਕਪੈਸਿਟੀ ਹੈ ਨਹੀਂ, ਪਰ ਫਿਰ ਵੀ ਅਸੀਂ ਆਪਦੀ ਕੋਸ਼ਿਸ਼ ਨਹੀਂ ਹਾਰਦੇਗੇ, ਅਸੀਂ ਹਾਰ ਨਹੀਂ ਮੰਨਦੇ। ਤੇ ਠੀਕ ਹੈ, ਇੱਕ ਬੱਚਾ ਇਹਨੂੰ ਡਿਸਟੈਂਪਰ ਹੋਇਆ ਪਿਆ ਜੀ, ਇਹਦੇ ਵੀ ਘੱਟੋ ਘੱਟ 2-3 ਹਜ਼ਾਰ ਰੁਪਏ ਦਾ ਟੀਕਾ ਮੈਨੂੰ ਲੱਗਦਾ ਵੀ ਕਦੇ ਲਵਾਇਆ ਤਾਂ ਨਹੀਂਗਾ, ਪਰ ਮੈਨੂੰ ਲੱਗਦਾ ਇੰਨੇ ਦਾ ਟੀਕਾ ਮੈਂ ਸੁਣਦਾ ਵੀ ਹੈਗਾ। ਤੇ ਇੱਕ ਬੱਚਾ ਆਹ ਆਇਆ ਜੀ ਆਪਣੇ ਕੋਲੇ, ਇਹਦੇ ਵੀ ਮੰਨ ਕੇ ਚਲੋ ਰੀੜ੍ਹ ਦੀ ਹੱਡੀ ਟੁੱਟੀ ਹੈ ਇਹਦੀ ਵਿਚਾਰੇ ਦੀ। ਨਾ ਪੁੱਤ ਨਾ, ਇਹ ਅੱਜ ਹੀ ਆਇਆ ਜੀ ਇਹ ਆਪਣੇ। ਤੇ ਇਹਦੀ ਵੀ ਬਈ ਬਾਥਰੂਮ ਜਗ੍ਹਾ ਮੰਨ ਕੇ ਚਲੋ ਤੁਸੀਂ ਸੁੱਜ ਕੇ ਫੀਮੇਲ, ਤਾਂ ਚੈੱਕ ਕਰਦੇ ਆ ਇਹਨੂੰ ਵੀ ਹੋ ਸਕਦਾ ਵੀ ਕਿਤੇ ਇਹਦੇ ਨਾਲ ਕੀੜੇ ਹੋਣ। ਉਹਦਾ ਅੱਜ ਅਸੀਂ ਵੇਖਿਆ ਵੀ ਡਾਊਨ ਜ਼ਿਆਦੇ ਆ, ਇਹ ਕੀ ਗੱਲ ਆ ਯਾਰ, ਇਹ ਬੱਚੇ ਨੂੰ ਕੀ ਪ੍ਰੋਬਲਮ ਹੋ ਸਕਦੀ ਹੈ? ਤੇ ਜਦੋਂ ਬੁਖਾਰ ਚੈੱਕ ਕਰਨ ਲੱਗੇ ਤੇ ਅੰਦਰ ਕੀੜੇ ਆ ਬਈ ਵਿੱਚ ਇਹਦੇ, ਤਾਂ ਬਹੁਤ ਮਾੜੇ ਹਾਲਾਤ ਆ ਵਿਚਾਰੇ ਦੇ। ਇੱਕ ਬੱਚੇ ਮੇਰੇ ਕੋਈ ਸੱਟ ਮਾਰ ਗਿਆ ਸਾਡੇ ਇੱਥੇ, ਕਿਉਂਕਿ ਜਗ੍ਹਾ ਦੀ ਥੋੜੀ ਕੰਮ ਚੱਲੀ ਜਾਂਦਾ, ਤਾਂ ਫਿਰ ਬੱਚੇ ਘਰੇ ਬੰਨ੍ਹਣੇ ਪੈਂਦੇ। ਤੇ ਬਾਈ ਕੀ ਕੀਤਾ ਜਾਵੇ ਯਾਰ, ਹਨਾ, ਜੇ ਕਿਤੇ ਭੈਣ ਭਰਾ ਨੇ ਤਾਂ ਕੁਛ ਪਤਾ ਨਹੀਂ ਸਾਡੇ ਤੇ ਵੀ ਮੰਨ ਲਓ ਵੀ ਤੁਸੀਂ ਕਰੋਪੀ ਚੱਲ ਰਹੀ ਵੀ ਸਾਡੇ ਬੱਚੇ ਬਹੁਤ ਜ਼ਿਆਦਾ ਬਿਮਾਰ ਹੋ ਰਹੇ ਆ, ਇੱਕ ਠੀਕ ਕਰਦੇ ਆ, ਦੂਜਾ ਬਿਮਾਰ ਹੋ ਜਾਂਦਾ। ਪਰ ਸਭ ਤੋਂ ਦੁੱਖ ਵਾਲੀ ਗੱਲ ਸਾਨੂੰ ਆ, ਚਲੋ ਸਾਨੂੰ ਦੁੱਖ ਬਹੁਤ ਜ਼ਿਆਦਾ, ਕੀੜੇ ਬਹੁਤ ਜ਼ਿਆਦੇ ਆ ਬਈ ਇਹਦੇ ਅੰਦਰ, ਰੇਸ਼ਾ ਪਿਆ ਹੋਇਆ, ਦੇਖ ਕੇ ਬਹੁਤ ਮਨ ਦੁਖੀ ਹੁੰਦਾ, ਕੀ ਕਰੀਏ। ਮੈਨੂੰ ਲੱਗਦਾ ਵੀ ਇਹਦਾ ਆਪਰੇਸ਼ਨ ਹੋ ਸਕਦਾ, ਹੋਰ ਤਾਂ ਇਹਦਾ ਮੈਨੂੰ ਲੱਗਦਾ ਕੋਈ ਹੱਲ ਨਹੀਂ। ਬਾਕੀ ਹੈ ਇਹਨੂੰ ਰੇਸ਼ਾ ਪਿਆ ਹੋਇਆ। ਪਹਿਲਾਂ 2 ਦਿਨ ਹੋਏ ਇਹਨੂੰ ਆਏ ਨੂੰ, ਤਾਂ ਪਹਿਲਾਂ ਅਸੀਂ ਆਖਿਆ ਚਲੋ ਵੀ ਲੱਤ ਤੇ ਜ਼ਖਮ ਜ਼ਿਆਦਾ, ਅਸੀਂ ਲੱਤ ਦਾ ਇਲਾਜ ਕਰਦੇ ਰਹੇ। ਉਹ ਤਾਂ ਚਲੋ ਸਮਝ ਲਓ ਵੀ ਅਸੀਂ ਅੱਜ ਬੁਖਾਰ ਚੈੱਕ ਕਰਨਾ ਸੀ ਤੇ ਸਾਨੂੰ ਪਤਾ ਲੱਗਣਾ ਸੀਗਾ। ਚੱਲ ਠੀਕ ਆ, ਸ਼ੇਅਰ ਕਰ ਦਿਓ ਜੀ।